ਅਸੀਂ ਅੱਜ ਪਹੁੰਚੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੇ ਨਜ਼ਦੀਕੀ ਪਿੰਡ ਬੂੜਾ ਗੁੱਜਰ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਇੱਕ ਵਿਅਕਤੀ ਵੱਲੋਂ ਖੇਤੀਬਾੜੀ ਛੱਡ ਨੱਕਿਆਂ ਦੀ ਫੈਕਟਰੀ ਲਾ ਲਈ ਹੈ। ਪਹਿਲਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਜੋ ਨੌਜਵਾਨ ਹੈ, ਦੇਖ ਸਕਦੇ ਹੋ, ਨੌਜਵਾਨ ਜਿਹੜਾ ਖੇਤੀਬਾੜੀ ਛੱਡ ਕੇ ਨੱਕਿਆਂ ਦੀ ਫੈਕਟਰੀ ਲਾਈ ਬੈਠਾ। ਗੱਲਬਾਤ ਇਹਦੇ ਨਾਲ ਵੀ ਕਰਾਂਗੇ, ਪਹਿਲਾਂ ਤੁਹਾਨੂੰ ਇਹ ਤਸਵੀਰਾਂ ਦਿਖਾ ਦਿੰਨੇ ਆ ਕਿ ਇਹ ਨੱਕੇ ਬਣਾਏ ਜਾ ਰਹੇ ਆ। ਸੋ ਬਾਈ ਨਾਲ ਵੀ ਗੱਲਬਾਤ ਕਰਦੇ। ਬਾਈ ਜੀ, ਬਾਈ ਜੀ, ਕਿੰਨੇ ਟਾਈਮ ਤੋਂ ਆ ਜਿਹੜਾ ਕਿ ਪ੍ਰੋਜੈਕਟ ਜਾਂ ਤੁਸੀਂ ਸ਼ੁਰੂ ਕੀਤਾ, ਖੇਤੀਬਾੜੀ ਛੱਡ ਕੇ ਇਹ ਕਿਹੜੇ ਕੰਮ 'ਚ ਆ ਗਏ?
22-23 ਸਾਲ ਤੋਂ, 22-23 ਸਾਲ ਤੋਂ ਜੀ।
ਅੱਛਾ।
ਹਾਂਜੀ।
ਤੇ ਇਹ ਕੰਮ ਛੱਡ ਕੇ?
ਵਧੀਆ ਕੰਮ ਜੀ ਇਹ।
ਅੱਛਾ, ਤੇ ਖੇਤੀਬਾੜੀ ਕਿਉਂ ਛੱਡਤੀ?
ਬਸ ਵੈਸੇ ਹੀ।
ਅੱਛਾ, ਕੀ ਕੀ ਬਣਾਇਆ ਜਾ ਰਿਹਾ ਹੁਣ?
ਹੁਣ ਆਪਾਂ ਨੱਕੇ ਬਣਾਉਣੇ ਆ, ਹਰ ਤਰ੍ਹਾਂ ਦਾ ਨੱਕਾ ਬਣਾਉਣਾ, ਖੰਭੇ ਬਣਾਉਣੇ ਆ।
ਅੱਛਾ।
ਕੱਚੇ ਖਾਲੇ ਵਾਲਾ ਨੱਕਾ ਵੀ ਹੈਗਾ, ਉਹਦੇ ਨਾਲ ਅੱਟ ਨਹੀਂ ਲੱਗਦੀ ਕੋਈ। ਵੈਸੇ ਜਾ ਗੱਡਿਆ ਜਾਂਦਾ, ਨਾਲ ਦੀ ਨਾਲ ਪਾਣੀ ਛੱਡਿਆ ਜਾਂਦਾ।
ਅੱਛਾ।
ਬਹੁਤ ਬਹੁਤ ਫਾਇਦਾ ਉਹ 'ਚ। ਮਿਸਤਰੀ ਭਾਲਣ ਦੀ ਲੋੜ ਨਹੀਂ ਗੀ।
ਅੱਛਾ, ਮਿਸਤਰੀ ਦੀ ਲੋੜ ਨਹੀਂ ਪੈਂਦੀ।
ਕਿਸੇ ਚੀਜ਼ ਦੀ ਕੋਈ ਲੋੜ ਨਹੀਂ, ਲੇਬਰ ਪੱਟੋ, ਖੱਡਾ ਕੱਢੋ ਮਾੜਾ ਜਿਹਾ ਤੇ ਨੱਕਾ ਨੱਕੋ ਦੇ ਨਾਲ ਦੀ ਨਾਲ ਪਾਣੀ ਲੰਘਾ ਦਿਓ।
ਕੀ ਨਾਮ ਹੈ ਤੁਹਾਡਾ ਤੇ ਫੈਕਟਰੀ ਦਾ ਨਾਮ ਕੀ ਹੈ ਇਹ ਕੀ?
ਮੇਰਾ ਨਾਮ ਬਲਵਿੰਦਰ ਸਿੰਘ ਆ, ਫੈਕਟਰੀ ਦਾ ਨਾਮ ਹੈ ਗੁਰੂ ਨਾਨਕ ਟੈਂਕੀ ਵਰਕਸ।
ਅੱਛਾ, ਤੇ ਮਨ ਵਿੱਚ ਕਿਵੇਂ ਆਇਆ ਸੀ ਇਹ ਖੇਤੀਬਾੜੀ ਛੱਡ ਕੇ ਤੇ ਆਪਾਂ ਨੱਕੇ ਨੁੱਕੇ ਬਣਾਉਣੇ ਆ?
ਉਦੋਂ ਚੱਲਿਆ ਚੱਲਿਆ ਸੀ ਕੰਮ ਜੀ, ਉਦੋਂ ਨੱਕੇ ਨੱਕੇ ਬਣਦੇ ਸੀਗੇ ਜਿਹੜੇ ਸਹੀ ਨਹੀਂ ਬਣਦੇ ਸੀਗੇ। ਕਿਨਾਰੀ ਨਹੀਂ ਬਣਾਉਂਦੇ, ਫੱਟੀ ਭਾਰੀ ਬਣਾਉਂਦੇ ਜਾਂਦੇ, ਪਤਲੀ ਬਣਾਉਂਦੇ, ਫਿਰ ਟੁੱਟ ਜਾਂਦੀ ਆ। ਤੇ ਆਪਾਂ ਫਿਰ ਇਸ ਲਾਈਨ 'ਚ ਇੱਧਰ ਫਿਰ ਮੁੜਿਆ ਇੱਧਰ।
ਤੁਸੀਂ ਇਹ ਨੱਕੇ ਦਾ ਕੰਮ ਹੋਰ ਵੀ ਨੇੜੇ ਤੇੜੇ ਕੋਈ ਕਰਦਾ ਜਾਂ ਤੁਸੀਂ ਕਰਦੇ ਹੋ ਇਕੱਲੇ?
ਨਹੀਂ, ਇੱਕ ਦੁਕਾਨ ਹੁਣ ਨਵੀਂ ਖੁੱਲੀ ਆ ਇੱਥੇ, ਉਹ ਵੀ ਲਿਆ ਕੇ ਨੱਕੇ ਵੇਚਦੇ ਆ।
ਅੱਛਾ।
ਮੈਨੂੰ 22-23 ਸਾਲ ਹੋ ਗਏ, ਮੇਰਾ ਪੁਰਾਣਾ ਕੰਮ ਆ।
ਅੱਛਾ।
ਮੈਂ ਪੰਜ ਛੇ ਮੁੰਡੇ ਹੈਗੇ ਮੇਰੇ ਕੋਲੇ, ਮੈਂ ਆਪਦੇ ਲਾ ਕੇ ਆਪ ਬਣਾਉਣਾ।
ਅੱਛਾ, ਆਪ ਹੀ ਤਿਆਰ ਕਰਾਉਂਦੇ ਹੋ?
ਆਪ ਤਿਆਰ ਕਰਾਉਣੇ ਆ, ਹਾਂ। ਕੋਈ ਵੀ ਚੀਜ਼ ਆ, ਖੰਭਾ, ਨੱਕਾ, ਵਾਈਬ੍ਰੇਟਰ ਲਾ ਕੇ ਆਪ ਤਿਆਰ ਕਰਦੇ ਆ।
ਅੱਛਾ ਬਾਈ ਜੀ, ਕੀ ਖਾਸੀਅਤ ਆ ਤੁਹਾਡੇ ਵਿੱਚ ਤੇ ਕਿੰਨਾ ਸਮਾਂ ਲੱਗਦਾ ਕਿ ਜਿਹੜੇ ਆਹ ਕੀ ਚੀਜ਼ ਆ ਜਿਹੜੀ ਇਹ ਬਣਾਈ ਆ?
ਇਹ ਢੱਕਣ ਇਹ ਕੇਲੇ ਸਟੀਲ ਦੇ ਕੁੰਡੇ ਆ ਜੀ ਇਹ।
ਆਹ ਕੇਲੇ ਦੇ ਕਿਉਂ ਹੈ?
ਸਟੀਲ ਦੇ ਕੁੰਡੇ ਆ, ਇਹਨਾਂ ਨੂੰ ਜੰਗ ਨਹੀਂ ਪੈਂਦੀ। ਅੱਛਾ। ਜੰਗਾਲ ਨਹੀਂ ਪੈਂਦੀ।
ਅੱਛਾ।
ਹਾਂ, ਇਹਨਾਂ ਭਲਾ ਨਾ।
ਇਹ ਕੀ ਚੀਜ਼ ਹੈ ਇਹ?
ਸਟੀਲ ਢੱਕਣ ਆ ਜੀ ਇਹ।
ਇਹ ਲੋਹੇ ਦਾ ਨਹੀਂ ਬਣਿਆ?
ਨਾ ਜੀ, ਇਹ ਸੀਮੈਂਟ ਦਾ ਬਣਿਆ, ਇਹ ਸਟੀਲ ਦਾ ਕੁੰਡਾ।
ਅੱਛਾ।
ਸਟੀਲ ਦਾ ਕੁੰਡਾ, ਨੂੰ ਜੰਗਾਲ ਨਹੀਂ ਪੈਂਦੀ।
ਅੱਛਾ, ਤੇ ਫਿਰ ਫਰਕ ਕੀ ਹੈ ਜਿਹੜਾ ਲੋਹੇ ਦੀ, ਤੁਸੀਂ ਕਿਤੇ ਇੱਕ ਸਟੀਲ ਦਾ ਲਾਈ ਬੈਠੇ ਹੋ ਤੇ ਲੋਹੇ 'ਚ?
ਲੋਹੇ ਵਾਲਾ ਲੋਹੇ ਵਾਲਾ ਗਲ ਜਾਂਦਾ ਜੀ, ਨਾ ਸਸਤਾ ਪੈਂਦਾ ਉਹ।
ਲੋਹੇ ਵਾਲਾ ਚੰਗਾ ਨਹੀਂ ਹੁੰਦਾ? ਅੱਛਾ।
50 ਰੁਪਈਆਂ ਦਾ ਕੱਲਾ ਕੁੰਡਾ ਹੀ ਇੱਕ, ਉਹ 6 ਰੁਪਈਆਂ ਦਾ ਕੁੰਡਾ ਪੈਂਦਾ।
ਅੱਛਾ, ਇਹ 50 ਦਾ ਪੈਂਦਾ ਹੈ?
ਹਾਂ, ਇਹ ਆਪਣੇ ਤਿੰਨ ਕੁੰਡੇ ਲੱਗੇ ਜਿਹੜੀ ਫੱਟੀ ਨਾਲ ਵੱਡੀ ਨਾਲ, 50 ਰੁਪਏ ਦੇ, 150 ਦੇ ਕੁੰਡੇ ਹੋ ਗਏ ਆਪਣੇ।
ਅੱਛਾ, ਤੇ ਫਿਰ ਬਾਈ ਮਹਿੰਗਾ ਕਿਉਂ ਲਾਉਂਦੇ ਪਏ ਹੋ ਤੇ ਸਸਤੀ ਚੀਜ਼ ਲਾਓ।
ਕੁਆਲਿਟੀ ਮੰਗਦਾ ਗਾਹਕ।
ਅੱਛਾ, ਮੰਗਦਾ ਹੈ।
ਗਾਹਕ ਕੁਆਲਿਟੀ ਮੰਗਦਾ, ਗਾਹਕ ਆਂਹਦਾ ਪੈਸੇ ਦਾ ਕੋਈ ਨਹੀਂ ਗਾ, ਕੁਆਲਿਟੀ ਦੇ ਸਾਨੂੰ।
ਅੱਛਾ।
ਉਹ ਤਾਂ ਹਜੇ ਹੋਰ ਕੁਆਲਿਟੀ ਮੰਗਦੇ, ਹੁਣ ਇਦੋਂ ਬਾਅਦ ਕੁਛ ਪੈਂਦਾ ਨਹੀਂ ਇਹਦੇ ਵਿੱਚ।
ਆ ਬਾਈ ਵੱਲੋਂ ਹੋਰ ਵੀ ਚੀਜ਼ਾਂ ਬਣਾਈਆਂ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ, ਕਿਉਂਕਿ ਬਾਈ ਵੱਲੋਂ ਮਿਹਨਤ ਕੀਤੀ ਜਾ ਰਹੀ ਹੈ। ਹਾਲਾਂਕਿ ਖੇਤੀਬਾੜੀ ਛੱਡ ਕੇ ਇਹ ਨੌਜਵਾਨ ਵੱਲੋਂ ਨੱਕਿਆਂ ਦਾ ਕੰਮ ਕੀਤਾ ਹੈ। ਇਹ ਨਿਵੇਕਲੀ ਪਹਿਲ ਹੈ ਆਪਾਂ ਕਹਿ ਸਕਦੇ ਹਾਂ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਫੈਕਟਰੀਆਂ ਲਾਣੀਆਂ ਜੱਟਾਂ ਜਾਂ ਘੁਮਿਆਰਾਂ ਦਾ ਕੰਮ ਨਹੀਂ ਹੁੰਦਾ। ਅਕਸਰ ਹੀ ਦੇਖਿਆ ਜਾਂਦਾ ਮਹਾਜਨ ਲਾਉਂਦਾ ਜ਼ਿਆਦਾਤਰ, ਪਰ ਇਹ ਵਿਅਕਤੀ ਹੈ ਜਿਹੜਾ, ਬਾਈ ਨਾਲ ਗੱਲ, ਬਾਈ ਤੋਂ। ਬਾਈ, ਆਹ ਕੀ ਬਣਾਇਆ?
ਮਿਣਤੀ ਵਾਲੇ ਖੰਭੇ ਆ ਜੀ।
ਅੱਛਾ, ਇਹ ਕਾਹਦੇ ਕੰਮ ਆਉਂਦੇ ਆ?
ਵਾਹਣ ਦੀ ਮਿਣਤੀ ਜਦੋਂ ਹੁੰਦੀ, ਉਹਦੇ ਕੰਮ ਆਉਂਦੇ ਆ ਜੀ ਇਹ। ਅੱਛਾ। ਵਾਹਣ ਦੀ ਮਿਣਤੀ ਵਾਲੇ ਆ ਇਹ।
ਤੇ ਵਾਹਣ ਦੀ ਮਿਣਤੀ ਜਿਵੇਂ ਜ਼ਮੀਨ ਦੇ ਨੇ?
ਹਾਂ, ਜ਼ਮੀਨ ਦੀ ਮਿਣਤੀ।
ਇਹ ਕਿਵੇਂ ਕਰਦੇ ਆ ਮਿਣਤੀ ਮੁਣਤੀ?
ਸਾਰਾ ਥੱਲੇ ਗੱਡਾ ਜਾਂਦਾ, ਇੰਨਾ ਉੱਪਰ ਆ ਜਾਂਦਾ। ਅੱਛਾ। ਹਾਂ, ਫਿਰ ਪੱਟੀ ਦਾ ਨਹੀਂ ਇਹ। ਅਰੇ ਹਲਾਉਂਦਾ ਨਹੀਂ, ਵੱਟ ਨਹੀਂ ਵੱਢ ਸਕਦਾ।
ਅੱਛਾ, ਇਹ ਰੋਲੇ ਰਾਲੇ ਦੇ ਕੰਮ ਵੀ ਆਉਂਦਾ?
ਰੋਲੇ ਵਾਲੇ ਕੰਮ ਆਉਂਦੇ ਆ, ਹਾਂ।
ਅੱਛਾ, ਫਿਰ ਉਹਨਾਂ ਰੋਲੇ ਨਿਬੇੜ ਦਿੰਦੇ ਹੋ ਫਿਰ ਤੁਸੀਂ?
ਹਾਂ, ਆਪੇ ਜਾਂ ਕਿੱਲੇ ਕੇ ਲਾਗੇ ਨਾ ਨਿਬੜ ਗਿਆ ਰੋਲੇ।
ਅੱਛਾ, ਜਦੋਂ ਇਹ ਕਿੱਲੇ ਲਾਉਂਦੇ।
ਹਾਂਜੀ, ਹਾਂਜੀ, ਹਾਂਜੀ।
ਇਹ ਕਿੰਨਾ ਸਮਾਂ ਲੱਗਦਾ ਹੈ ਬਣਾਉਣ ਤੇ? ਭਾਰਾ ਹੀ ਬੜਾ ਹੈ ਜੀ।
ਇਹ 50 ਕੁ, ਇਹ ਤਾਂ ਹਾਂਜੀ, ਹਾਂਜੀ, ਵਾਈਬ੍ਰੇਟਰ ਲੱਗਾ ਜੀ ਇਹਨੂੰ।
ਬੜਾ ਮਜ਼ਬੂਤ ਜਿਹਾ ਬਣਾਇਆ।
ਅੱਛਾ। ਕੱਲੇ ਘੱਗਰ ਦਾ, ਚਿੱਟਾ ਰੇਤਾ ਹੈ ਨਹੀਂ। ਅੱਛਾ। ਬੱਜਰੀ, ਸੀਮੈਂਟ, ਕੱਲਾ ਘੱਗਰ।
ਤੇ ਕਿੰਨਾ ਸਮਾਂ ਲੱਗਦਾ ਹੈ ਜਿਹੜਾ ਆਹ ਬਣਾਉਣ ਤੇ ਜਾਂ?
ਇਹ ਸੁੱਕਣ ਤੇ ਸਮਾਂ ਲੱਗਦਾ, ਬਣਾਈ ਸਾਡੇ ਕੋਲ ਕਈ ਬਹੁਤ ਫਰਮ ਆ। 40, 50 ਫਰਮ ਆ, ਕਦੇ ਕੋਈ ਭਰ ਲਿਆ, ਕਦੇ ਕੋਈ ਭਰ ਲਿਆ, ਸਿੱਟਤਾ। ਉਵੇਂ ਪੰਜ ਛੇ ਮੁੰਡੇ ਹੁੰਦੇ ਆ, ਬਣਾਈ ਜਾਂਦੇ ਆ।
ਤੇ ਘਰ ਦੇ ਨਹੀਂ ਰੋਕਦੇ ਵੀ ਯਾਰ ਤੂੰ ਖੇਤੀਬਾੜੀ ਛੱਡ ਕੇ ਤੇ ਆਹ ਕਿਹੜੇ ਕੰਮ 'ਚ?
ਨਹੀਂ, ਨਹੀਂ, ਨਹੀਂ ਜੀ, ਨਹੀਂ, ਨਹੀਂ। ਘਰਦਿਆਂ ਨੂੰ ਕੀ ਰੋਕਣਾ, ਘਰਦਿਆਂ ਨੂੰ ਪੈਸੇ ਮਿਲਦੇ ਆ।
ਅੱਛਾ, ਚੱਲ ਪੈਂਦਾ ਕੰਮ?
ਪੂਰਾ ਵਧੀਆ ਕੰਮ ਆ ਜੀ ਆਪਣਾ। ਹੁਣ ਤਾਂ ਸਿਆਲ ਆ, ਮਤਲਬ ਮਾਲ ਹੀ ਨਹੀਂ ਪੂਰਾ ਹੁੰਦਾ। ਅੱਛਾ, ਹੁਣ ਵੱਡੇ ਨੱਕੇ ਬਣੀ ਜਾਂਦੇ ਆ। ਮਲੋਟ ਏਰੀਏ ਸਾਰੇ ਮੱਕੇ ਨੱਕਾ ਆਪਣਾ ਜਾਈ ਜਾਂਦਾ।
ਅੱਛਾ, ਸਾਰਾ ਹੀ ਤੁਸੀਂ ਭੇਜਦੇ ਹੋ?
ਸਾਰਾ ਆਪਾਂ ਭੇਜਦੇ ਆਂ ਇੱਥੋਂ।
ਤੇ ਆਹ ਬਾਈ ਜੀ, ਆਹ ਕੀ ਚੀਜ਼ ਆ ਜਿਹੜੀ ਆਹ ਜੇ ਕਿ ਛੋਟੇ ਛੋਟੇ ਪੀਸ ਜਿਹੇ ਬਣਾਏ ਆ?
ਛੋਟੇ ਛੋਟੇ ਨੱਕੇ।
ਕੈਮਰਾਮੈਨ ਨੂੰ ਮੈਂ ਇਹ ਵੀ ਕਹਿਣਾ ਵੀਰ, ਆਹ ਵੀ ਦਿਖਾ, ਇਹ ਵਿਅਕਤੀ ਵੱਲੋਂ।
ਛੋਟੇ ਨੱਕੇ ਆ ਜੀ ਇਹ, ਛੋਟੇ ਮੋਟਰ ਵਾਲੇ ਨੱਕੇ ਆ। ਇੱਕ ਜਿਵੇਂ ਆਹ
ਇਹ ਕੀ ਚੀਜ਼ ਹੈ? ਇਹ ਵੀ ਨੱਕੇ ਆ?
ਹਾਂ, ਨੱਕੇ ਆ ਜੀ, ਹਾਂ, ਫੱਟੀ ਆ ਇਹ।
ਅੱਛਾ, ਇਹ ਕਾਹਦੇ ਕੰਮ ਆਉਂਦੇ? ਇਹ ਵੀ ਆਉਂਦੇ?
ਇਹ ਖਾਲੇ ਦੇ ਕੰਮ ਆਉਂਦੇ ਆ ਜੀ।
ਅੱਛਾ, ਖਾਲਿਆਂ ਦੇ ਕੰਮ। ਸਾਰੇ ਖਾਲੇ ਤੁਸੀਂ ਬੰਦ ਕਰਾਉਣੇ ਆ, ਕਹਿਣ ਦਾ
ਖਾਲੇ ਬੰਦ ਕਰਾਉਣੇ, ਹਾਂ।
ਤੇ ਆਹ ਜਿਹੜਾ ਗੋਲ ਹੈ, ਇਹ ਕੀ?
ਇਹ ਟੈਂਕੀ, ਪਾਣੀ ਦੀ ਟੈਂਕੀ ਰੱਖਣ ਵਾਸਤੇ ਜੀ। ਅੱਛਾ। ਹਾਂ ਜੀ, RCC ਕੰਮ ਜਿਹੜਾ ਸੀਮੈਂਟ ਚ ਆਉਂਦਾ, ਆਪਾਂ ਹੋਰ ਵੀ ਬਹੁਤ ਚੀਜ਼ਾਂ ਬਣਾਉਣੇ ਆ।
ਅਕਸਰ ਹੀ ਦੇਖਿਆ ਜਾਂਦਾ ਕਿ ਨਾ ਟੁੱਟ ਜਾਂਦੇ ਆ, ਸਾਡੇ ਵੀ ਆਪਦੇ ਘਰਾਂ 'ਚ ਲੱਗੇ ਆ ਤੇ ਇਹ ਟੁੱਟ ਟੱਟ ਜਾਂਦੇ ਆ।
ਇਹ ਨਹੀਂ, ਵਾਈਬ੍ਰੇਟਰ ਲੱਗਾ ਇਹਨਾਂ ਨੂੰ, ਇਹ ਕਿਵੇਂ ਟੁੱਟਣਗੇ? ਅੱਛਾ। ਹਰ ਚੀਜ਼ ਵਾਈਬ੍ਰੇਟਰ ਲਾ ਕੇ ਬਣਾਉਣੇ ਆ। ਅੱਛਾ। ਕਈ ਬੰਦੇ ਹੁਣ ਬਣਾਈ ਤੇ ਜਾਂਦੇ ਆ ਨੱਕੇ ਤੇ, ਪਰ ਵਾਈਬ੍ਰੇਟਰ ਨਹੀਂ ਲਾਉਂਦੇ ਉਹ।
ਤੇ ਫਿਰ ਤਾਂ ਤੁਸੀਂ ਮਹਿੰਗਾ ਹੀ ਸਮਾਨ ਬੜਾ ਰੱਖੀ ਬੈਠੇ ਹੋ, ਫਿਰ ਕੋਈ ਆਫਰ ਆਫਰ ਵੀ ਦਿੰਦੇ ਹੋ ਕਿ?
ਆਫਰ ਸਰ ਮੰਗਦੇ ਨਹੀਂ ਆ ਕੇ ਪਤਾ, ਉਹ ਉਲਟਾ ਆਏ ਆਂਹਦੇ ਹੋਰ ਲੈ ਆਪਾਂ ਪੈਸੇ।
ਅੱਛਾ, ਵੀ ਚੰਗੀ ਚੀਜ਼ ਦੇ ਦੇ।
ਚੰਗੀ ਚੀਜ਼ ਦੇ ਦੇ, ਹਾਂ। ਰੇਟ ਨਹੀਂ ਘਟਾਉਂਦਾ ਕੋਈ।
ਅੱਛਾ, ਤੇ ਕਿੰਨੇ ਏਰੀਏ 'ਚ ਤੁਸੀਂ ਇਹ ਜ਼ਮੀਨ ਲਾਈ ਹੈ ਫੈਕਟਰੀ?
ਇਹ ਹੈਗਾ 2 ਕਨਾਲਾਂ ਜੀ।
ਅੱਛਾ, ਉਹ ਵੀ ਆਪਾਂ ਦੇਖ ਲਈਏ, ਜਿਹੜੇ ਹੋਰ ਵੀ ਆਪਾਂ ਦਿਖਾ ਦਿੰਦੇ ਆ, ਕਿਉਂਕਿ ਅਕਸਰ ਹੀ ਜੱਟਾਂ ਨੂੰ ਲੋੜ ਜ਼ਿਆਦਾ ਪੈਂਦੀ ਹੈ ਨੱਕਿਆਂ ਨੁੱਕਿਆਂ ਦੀ। ਹਾਂਜੀ। ਤੇ ਰੋਲੇ ਵੀ ਬਾਈ ਨਿਬੇੜਦਾ ਹੈ। ਹਾਂਜੀ। ਤੇ ਬਾਈ ਦੇ ਵੱਲੋਂ ਇਹ ਖੰਭੇ ਲਾਏ ਬਣਾਏ ਆ, ਬਾਈ ਵੱਲੋਂ ਖੰਭੇ ਵੀ ਬਣਾਉਂਦੇ ਆ, ਬਾਈ ਖੰਭੇ ਬਣਾਉਂਦਾ ਤੇ ਰੋਲੇ ਰਾਲੇ ਵੀ ਬੜੇ ਨਿਬੇੜਦਾ।
ਖੰਭੇ ਬਣਾਉਣੇ।
ਬਾਈ ਵੱਲੋਂ ਚੰਗੀ ਚੀਜ਼ ਬਣਾਈ ਜਾ ਰਹੀ ਹੈ। ਬਾਈ ਕਹਿੰਦਾ ਪੈਸੇ ਦੀ ਕੋਈ ਡਰ ਨਹੀਂ ਕਿਸੇ ਤਰ੍ਹਾਂ ਦਾ, ਪੈਸੇ ਜਿੰਨੇ ਮਰਜ਼ੀ ਲਾਈ। ਆਹ ਬਾਈ, ਆਹ ਕੀ?
ਇਹ ਤਾਰ ਵਾਲੇ ਆ ਜੀ।
ਇਹ ਕਾਹਦੇ ਕੰਮ ਆਉਂਦੇ?
ਤਾਰ ਲਾਉਣ ਵਾਲੇ ਤੇ ਖੇਤਾਂ ਦੇ ਕੰਮ, ਪਸ਼ੂਆਂ ਵਾਸਤੇ ਤਾਰ ਲਾ ਲਓ, ਜਾਲੀ ਲਾ ਲਓ। ਅੱਛਾ। ਉਸ ਕੰਮ ਵਾਸਤੇ ਉਹ ਕੰਮ ਆਉਂਦੇ ਆ ਜੀ।
ਅੱਛਾ, ਆਹ ਜਿਹੜੇ ਖੰਭੇ ਆ?
ਹਾਂਜੀ।
ਇਹ ਵੀ ਕੰਮ ਵਾਹਵਾ ਦੇ ਜਾਂਦੇ ਆ?
ਪੂਰਾ ਕੰਮ ਜੀ, ਇਹ ਪੂਰੇ ਹੀ ਨਹੀਂ ਆਉਂਦੇ ਤਾਂ। ਅੱਛਾ। ਇਹ ਤਾਂ ਮੰਗੀ ਜਾਂਦੇ ਆ ਲੋਕ, ਹੁਣ ਬਣਦੇ ਨਹੀਂਗੇ।
ਤੇ ਬਈ ਹੁਣ ਠੰਡ 'ਚ ਕੋਈ ਫਰਕ ਪਿਆ ਕੰਮ ਦਾ?
ਨਾ, ਠੰਡ 'ਚ ਕੰਮ ਤਾਂ ਬਹੁਤ ਹੈਗਾ, ਪਰ ਤਿਆਰ ਨਹੀਂ ਹੁੰਦਾ ਮਾਲ।
ਕਿੰਨੇ ਕੁ ਦਾ ਪੈ ਜਾਂਦਾ ਇੱਕ, ਜੇ ਆਪਾਂ ਲੈਣਾ ਵੀ ਹੋਵੇ, ਜੇ ਚੰਗਾ ਇੱਕ ਸਸਤੇ 'ਚ ਵੀ ਆਉਂਦੇ ਹੋਣਗੇ ਕੋਈ?
ਸਸਤੇ 'ਚ ਆਉਂਦੇ, ਉਹ ਸਸਤਾ 300 ਦਾ ਬਣਾਉਂਦੇ ਆ, ਉਹ ਬਣਾਉਂਦੇ ਨਹੀਂ, ਆਪਾਂ ਬਹੁਤ ਘੱਟ ਬਣਾਉਂਦੇ ਆ। ਆਪਾਂ ਤਾਂ ਆਹੀ ਬਣਾਉਂਦੇ ਆ 550 ਦਾ।
ਬਈ ਅੱਜ ਕੱਲ੍ਹ ਮਿਲਾਵਟ ਬੜੀ ਹੁੰਦੀ ਹੈ, ਕਰਦੇ ਮਿਲਾਵਟ ਮਲੂਵਟ ਵੀ?
ਨਹੀਂ, ਨਹੀਂ, ਨਹੀਂ ਜੀ, ਆਪਾਂ ਮਿਲਾਵਟ ਨਹੀਂ, ਆਪਾਂ ਦੱਸ ਕੇ ਕਰਦੇ ਹਾਂ, ਜੇ ਕੋਈ ਪਹਿਲਾਂ ਸਸਤੀ ਚਾਹੀਦੀ, ਹੁਣ ਬਣਾ ਕੇ ਦੇ ਦਾਂਗੇ, ਪਰ ਗਾਰੰਟੀ ਕੋਈ ਨਹੀਂ ਆਪਣੀ।
ਤੇ ਇਹਦੀ ਗਾਰੰਟੀ ਦਿੰਦੇ ਹੋ?
ਗਾਰੰਟੀ, ਇਹਨੂੰ ਚੱਪਲਾਂ ਚੱਕ ਕੇ ਚਲਾ ਕੇ ਮਾਰੋ, ਚਲਾ ਕੇ ਮਾਰੋ।
ਅੱਛਾ, ਤੇ ਆਹ ਬਈ, ਆਹ ਵੀ ਨੱਕਾ ਹੈ?
ਇਹ ਵੀ ਨੱਕਾ ਜੀ, ਇਹ ਵੱਡਾ ਨੱਕਾ।
ਬਈ ਨੱਕੇ ਬੜੇ ਬਣਾਈ ਬੈਠਾ ਯਾਰ ਤੂੰ।
ਨੱਕੇ ਤੇ ਲੱਗੀ ਜਾਂਦੇ ਜੀ।
ਅੱਛਾ, ਨੱਕਿਆਂ ਦਾ ਹੀ ਕੰਮ ਚੱਕੀ ਫਿਰਦਾ ਕੰਮ।
ਹਾਂਜੀ।
ਆਹ ਦੇਖੋ, ਨੱਕੇ ਦੇਖ ਸਕਦੇ, ਭਾਰੇ ਬਹੁਤ ਹੈ।
ਨਹੀਂ ਜੀ, ਹੌਲੇ ਆ, ਫੇਰ ਕਿੱਥੇ ਭਾਰੇ ਆ, ਦੇਖੋ।
ਸਾਨੂੰ ਤਾਂ ਭਾਰੇ ਲੱਗਦੇ ਆ ਨਾ ਜੀ।
ਫੁੱਟ ਖਾਲੇ ਦੀ ਫੱਟੀ ਲੈ।
ਓਕੇ।
15 ਕਿਲੋ ਫੱਟੀ ਦਾ ਭਾਰ ਹੋਊਗਾ, 16 ਕਿਲੋ। ਹਾਂ। ਤੇ 42 ਇੰਚ ਖਾਲੇ ਦੀ ਫੱਟੀ ਆ ਇਹ।
ਤੇ ਆਹ ਬਾਈ ਜੀ, ਆਹ ਸਟੈਂਡ ਜਿਹਾ ਕੀ ਆ, ਜੁਗਾੜ ਜਿਹਾ ਬਣਾਇਆ?
ਫਰੇਮ ਆ ਜੀ ਇਹ।
ਇਹ ਕਾਹਦੇ ਵਾਸਤੇ ਆ?
ਇਹ ਖਾਲੇ ਦੇ ਵਿੱਚ ਫਿੱਟ ਹੁੰਦਾ।
ਅੱਛਾ, ਖਾਲੇ ਵਿੱਚ ਫਿੱਟ ਹੁੰਦਾ।
ਵਿੱਚ ਤੇ ਮੁੜ ਕੇ ਫੱਟੀ ਫਿੱਟ ਹੋ ਜਾਂਦੀ ਹੈ।
ਸਾਰੇ ਜੱਟਾਂ ਦੇ ਕੰਮ ਹੀ ਕਰਦਾ ਵੀ ਜੱਟਾਂ ਨੂੰ ਸਹੂਲਤਾਂ ਦੇਣੀਆਂ ਸਾਰੀਆਂ।
ਸਹੂਲਤਾਂ, ਹਾਂਜੀ।
ਸੋ ਜੱਟਾਂ ਨੂੰ ਵੀ ਅਸੀਂ ਕਹਿਣਾ ਚਾਹਾਂਗੇ, ਬਾਈ ਨੂੰ ਇੱਕ ਵਾਰ ਜ਼ਰੂਰ ਮਿਲੋ, ਕਿਉਂਕਿ ਬਾਈ ਵੱਲੋਂ ਕਾਬਲੀਅਤ ਦੇ ਨਾਲ ਆਪਦੀ ਖੇਤੀਬਾੜੀ ਛੱਡ ਕੇ ਇਹ ਚੀਜ਼ਾਂ ਵੱਲ ਬਣਾਈਆਂ ਜਾ ਰਹੀਆਂ ਨੱਕਿਆਂ ਦਾ ਕਰ, ਕਿਉਂਕਿ ਲੜਾਈਆਂ ਜਿਹੜੀਆਂ ਅਕਸਰ ਹੀ ਦੇਖਿਆ ਜਾਂਦਾ, ਜੱਟਾਂ ਦੀਆਂ ਜਿਹੜੀਆਂ ਲੜਾਈਆਂ ਹੁੰਦੀਆਂ ਜਗ੍ਹਾ ਪਿੱਛੇ ਹੁੰਦੀਆਂ, ਜ਼ਮੀਨਾਂ ਦੇ, ਪਰ ਬਾਈ ਵੱਲੋਂ ਖੰਭੇ ਜਿਹੜੇ ਬਣਾਏ ਗਏ ਆ, ਉਹ ਖੰਭਿਆਂ ਕਾਰਨ ਲੜਾਈਆਂ ਵੀ ਖਤਮ ਹੋ ਜਾਂਦੀਆਂ। ਬਾਈ ਵੱਲੋਂ ਚੰਗੀ ਪਹਿਲ ਕੀਤੀ ਆ। ਉਹਨਾਂ ਦੇ ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਪਿੰਡ ਵਾਸੀ ਅਕਸਰ ਹੀ ਕਹਿੰਦੇ ਹੁੰਦੇ ਆ, ਪੈਰ ਖਿੱਚਦੇ ਹੁੰਦੇ ਆ। ਇਹ ਬਾਈ ਆ ਪਿੰਡਾਂ ਵਾਲਿਆਂ ਤੋਂ ਹੀ ਪੁੱਛਾਂਗੇ, ਬਾਈ ਦੇ ਪੈਰ ਪੂਰ ਤਾਂ ਨਹੀਂ ਕੋਈ ਖਿੱਚਦਾ ਕੋਈ? ਕਾਰੋਬਾਰ ਬਾਈ ਦਾ ਹੈਗਾ, ਕਹਿੰਦੇ ਸੋਹਣਾ ਚੱਲ ਪਿਆ। ਬਾਈ ਨੂੰ 22 ਸਾਲ ਹੋ ਗਏ ਤੇ ਹੁਣ ਨੇੜੇ ਵੀ ਇੱਕ ਦੁਕਾਨ ਦੁਕੂਨ ਖੋਲ ਕੇ ਬੈਠੇ ਆ ਕੋਈ। ਆਹ ਬਾਈ ਜੀ, ਇਹ ਵੀ ਨੱਕੇ ਆ?
ਹਾਂ, ਇਹ ਵੀ ਨੱਕੇ ਆ ਜੀ।
ਇਹਨਾਂ ਦੀ ਕੀ ਖਾਸੀਅਤ ਹੈ, ਉਹਨਾਂ ਦੀ ਕੀ?
ਇਹ ਅਲੱਗ-ਅਲੱਗ ਸਾਈਜ਼ ਆ ਜੀ। ਅੱਛਾ। ਸਾਈਜ਼ ਅਲੱਗ-ਅਲੱਗ ਆ। ਅੱਛਾ। ਸਾਈਜ਼ 40-50 ਸਾਈਜ਼ ਆ।
ਓਕੇ।
ਹਾਂ, ਵੱਡੇ ਛੋਟੇ, ਵੱਡੇ ਛੋਟੇ, ਚੌੜੇ ਵੀ।
ਫਿਰ ਰੇਟਾਂ ਦਾ ਵੀ ਫਰਕ ਹੁੰਦਾ ਕੋਈ? ਮਟੀਰੀਅਲ ਜੇ ਛੋਟਾ ਪਤਲੇ ਦਾ ਕੋਈ ਹੈ ਫਰਕ?
ਪਤਲੇ, ਹਾਂ, ਛੋਟੇ ਦਾ ਰੇਟ ਘਟ ਜੂਗਾ ਜੀ, ਉਹਦੇ ਮਾਲ ਘੱਟ ਲੱਗਿਆ। ਅੱਛਾ। ਜਿਹੜਾ ਵੱਡਾ ਉਹਦਾ ਰੇਟ ਵੱਧ ਜਾਣਾ ਉਹਦਾ।
ਕਿੰਨਾ ਸਮਾਂ ਲੱਗਦਾ ਬਣਾਉਣ ਤੇ ਫਿਰ ਬਾਈ?
ਬਣਾਉਣ ਤੇ ਬਣੀ ਜਾਂਦੇ ਆ ਇਹ।
ਅੱਛਾ। ਨਹੀਂ, ਇਹ ਕੋਈ, ਜਿਸ ਤਰ੍ਹਾਂ ਤੁਸੀਂ ਆਹ ਲੰਬੀਆਂ ਲਾਈਨਾਂ ਲਾਤੀਆਂ, ਇੱਕ ਇੱਕ ਕਰਕੇ ਬਣਦਾ ਜਾਂ ਸਾਰੇ ਇਕੱਠੇ ਅੱਛਾ, ਫਿਰ ਤਾਂ ਸਮਾਂ ਬਾਈ ਬਹੁਤ ਲੱਗਦਾ ਹੋਊਗਾ, ਸੁਕਾਉਣਾ ਸੁਕੂਣਾ ਵੀ ਪੈਂਦਾ ਹੋਊਗਾ।
ਹਾਂਜੀ। ਨਾ, ਨਾ, ਇੱਕ ਇੱਕ ਕਰਕੇ। ਸੁਕਾਉਣਾ, ਹਾਂ, ਮੁੰਡੇ ਕੰਮ ਕਰੀ ਜਾਂਦੇ ਆ ਜੀ। ਜਿੰਨਾ ਸਮਾਂ ਸੁੱਕੀ ਜਾਂਦਾ ਨਾਲ ਦੀ ਨਾਲ। ਹੁਣ ਤਾਂ ਪੂਰਾ ਨਹੀਂ ਆ ਰਿਹਾ ਵੱਡਾ, ਹੁਣ ਨੱਕੇ ਵੱਡੇ ਚੱਲੀ ਜਾਂਦੇ ਆ। ਪੂਰੇ ਨਹੀਂ ਆ ਰਹੇ।
ਆਪਣੇ ਕਿਹੜੇ ਕਿਹੜੇ ਏਰੀਆ 'ਚ ਬਾਈ ਠੇਕੇ ਠੁਕੇ ਵੀ ਲੈਂਦੇ ਹੋ? ਕਿਹੜੇ ਕਿਹੜੇ ਏਰੀਆ 'ਚ ਜਾਂਦਾ?
ਨਹੀਂ, ਲੁਧਿਆਣੇ ਤੱਕ ਜਾਂਦਾ ਮਾਲ ਜੀ ਆਪਣਾ। ਅੱਛਾ। ਹਾਂਜੀ, ਇੱਥੋਂ ਲੁਧਿਆਣੇ ਤੱਕ ਮਾਲ ਜਾਂਦਾ।
ਅੱਛਾ, ਪੂਰੇ ਪੰਜਾਬ 'ਚ ਦਿੰਦੇ ਹੋ ਕਿ?
ਹਾਂਜੀ, ਪੂਰੇ ਪੰਜਾਬ 'ਚ।
ਕੋਈ ਸਸਤਾ ਵੀ ਦਿੰਦੇ ਹੋ ਕਿ
ਸਸਤਾ ਕਹੂਗਾ ਤਾਂ ਬਣਾ ਦਿਆਂਗੇ ਆਪਾਂ। ਪਰ ਹਜੇ ਤੱਕ ਆਪਾਂ ਨੂੰ ਗਾਹਕ ਆਂਦਾ ਹੀ ਨਹੀਂ।
ਜੇ ਆਪਣੇ ਮਾਲਵੇ ਦੀ ਗੱਲ ਕੀਤੀ ਜਾਵੇ, ਮਾਲਵਾ ਆਪਣਾ, ਜੇ ਮਾਲਵੇ ਦੀ ਗੱਲ ਕੀਤੀ, ਮਾਲਵੇ 'ਚ ਕਿੰਨੇ ਕੁ ਇਹ ਜਿਹੜੀਆਂ ਫੈਕਟਰੀਆਂ ਹੈਗੀਆਂ ਤੁਹਾਡੇ ਨਾਲ ਦੀਆਂ?
ਫੈਕਟਰੀਆਂ ਤਾਂ ਬਹੁਤ ਆ ਜੀ। ਥਾਂ ਤੇ ਲੋਕ ਲਾਈ ਬੈਠੇ ਆ, ਪਰ ਇਹਦੇ ਨਾਲ ਦਾ ਨੱਕਾ ਕੁਆਲਿਟੀ ਨਹੀਂ ਕਿਸੇ ਕੋਲ। ਅੱਛਾ। ਇਹਨੂੰ ਮੇਨ ਆ ਕਿਨਾਰੀ ਬਣਾਉਣੇ, ਫੱਟੀ ਪਤਲੀ ਕੀਤੀ ਆ, ਕਿੱਡੀ ਭਾਰੀ ਫੱਟੀ ਜਿਹੜੀ ਤੁਹਾਨੂੰ ਜਾ ਕੇ ਦਿਖਾਈ ਆ। ਉਹੀ ਤੇ ਉਹੀ ਕੁਆਲਿਟੀ ਆਪਣੀ। ਓਕੇ। ਇਹ ਦਾ ਕੁੰਡਾ।
ਫਰਕ ਹੁੰਦਾ।
ਹਾਂ।
ਤੇ ਬਈ ਇਹ ਰੋਡ ਤੇ ਕਿਉਂ ਬਣਾਈ? ਕਾਰਨ ਕੀ ਬਣਿਆ ਤੇ ਮਨ ਵਿੱਚ ਕਿਉਂ ਆਇਆ ਵੀ ਰੋਡ ਤੇ ਹੀ ਬਣਾਉਣੀ ਹੈ?
ਰੋਡ ਤੇ ਪਤਾ ਲੱਗਦਾ ਲੋਕਾਂ ਨੂੰ, ਟ੍ਰੈਫਿਕ ਹੈ ਇੱਥੇ। ਅੱਛਾ। ਆਵਾਜਾਈ ਜਾਂਦੀ ਆ, ਪਤਾ ਲੱਗਦਾ, ਬਾਕੀ ਪਿੰਡ ਵਾਲੇ ਤੋਂ ਪੁੱਛ ਲਓ, ਆ ਜਾਓ।
ਤੇ ਆਹ ਜਿਹੜੇ ਗੋਲ ਜਿਹੇ ਬਣਾਏ ਆ ਮੇਜ਼ ਮੂਜ਼ ਜਿਹੇ, ਇਹ ਮੇਜ਼ ਮੂਜ਼ ਵੀ ਤੁਹਾਨੂੰ ਦਿਖਾ ਦਿੰਨੇ ਆ। ਆਹ ਬਾਈ ਵੱਲੋਂ ਬੜੀ ਪਹਿਲ ਕਦਮੀ ਚੰਗੀ ਕੀਤੀ ਗਈ ਆ।
ਕਿਉਂਕਿ ਬੈਠਣ ਨੂੰ ਅਕਸਰ ਹੀ ਆਪਾਂ ਦੇਖਦੇ ਆ ਘਰਾਂ ਵਿੱਚ, ਕੋਠੀਆਂ ਵਿੱਚ ਕੁਰਸੀਆਂ ਟੇਬਲ ਲੱਗੇ ਹੁੰਦੇ, ਪਰ ਬਾਈ ਵੱਲੋਂ ਇਹ ਨਿਵੇਕਲੀ ਜਿਹੜੀ ਪਹਿਲ ਕਰਕੇ ਤਿਆਰ ਕੀਤਾ ਹੈ। ਇਹ ਵੀ ਮੈਨੂੰ ਲੱਗਦਾ ਬਾਈ ਜੀ, ਇਹ ਕੀ ਚੀਜ਼ ਹੈ?
ਇਹ ਟੇਬਲ ਆ ਜੀ, ਇਹ ਬਣਾਏ ਤਾਂ ਸੀਗੇ ਮੈਂ ਆਪਦੇ ਮੁੰਡਿਆਂ ਵਾਸਤੇ।
ਅੱਛਾ।
ਜਿਹੜੇ ਲੇਬਰ ਵਾਲੇ ਕੰਮ ਕਰਦੇ ਆ। ਅੱਛਾ। ਥੱਲੇ ਭੁੰਜੇ ਬਹਿ ਕੇ ਰੋਟੀ ਖਾਂਦੇ ਸੀਗੇ।
ਅੱਛਾ, ਬਹਿ ਜਾਓ ਬਾਈ ਜੀ, ਆ ਜਾਓ, ਤੁਸੀਂ ਵੀ ਬਹਿ ਜਾਓ, ਅਸੀਂ ਵੀ ਬਹਿ ਅੱਛਾ।
ਇਹ ਲੋਕ ਮੰਗਣ ਲੱਗ ਪਏ ਹੁਣ।
ਆ ਜਾਓ ਬਾਈ ਜੀ, ਪਿੰਡ ਵਾਲਿਓ, ਤੁਸੀਂ ਵੀ ਆ ਜਾਓ।
ਆ ਜਾਓ ਜੀ, ਆ ਜਾਓ, ਆ ਜਾਓ।
ਆ ਬਾਈ ਵੱਲੋਂ ਆਹ ਟੇਬਲ ਵੀ ਬਣਾਇਆ ਗਿਆ, ਬੜਾ ਵਧੀਆ, ਪੱਥਰ ਦਾ ਬਣਾਇਆ। ਪੱਥਰ ਹੀ ਆ ਬਾਈ?
ਹਾਂ, ਪੱਥਰ, ਪੱਥਰ, RCC।
ਕਿੰਨਾ ਸਮਾਂ ਲੱਗ ਗਿਆ ਜੀ ਫਿਰ ਇਹ ਬਾਈ?
ਇਹ ਤਾਂ ਸਮਾਂ ਥੋੜਾ ਥੋੜਾ ਟਾਈਮ ਨਾਲ ਬਣਦਾ ਜੀ ਇਹ। ਅੱਛਾ। ਹਾਂਜੀ, ਬਾਕੀ ਪਿੰਡ ਵਾਲੇ ਹੈਗੇ, ਇਹਨਾਂ ਤੋਂ ਪੁੱਛ ਲਓ ਜੀ।
ਤੇ ਬਾਈ, ਇਹ ਕਿੰਨੇ ਕੁ ਦਾ ਪੈ ਜਾਂਦਾ ਪ੍ਰੋਜੈਕਟ ਜਿਹਾ?
6500।
ਘਰਾਂ 'ਚ ਆਪ ਲਾ ਕੇ ਆਉਂਦੇ ਹੋ ਕਿ ਕੋਈ?
ਨਹੀਂ, ਭੇਜ ਦਿੰਦੇ ਆ, ਪਰ ਰੱਖਾ ਅਗਲਾ ਆਪੇ ਲੈਂਦਾ, ਆਪੇ ਲਾ ਲੈਂਦਾ।
ਅੱਛਾ, ਐਂ ਹੀ ਲੈ ਜਾਂਦਾ?
ਹਾਂ, ਹਾਂ।
ਅੱਛਾ, ਫਿੱਟ ਵੀ ਆਪ?
ਫਿਰ ਫਿੱਟ ਆਪੇ ਹੋ ਜਾਊਗਾ ਉੱਥੇ।
ਉਹ ਤਾਂ ਘਰੇ ਜਾ ਕੇ ਆਪ ਕਰ ਸਕਦਾ ਬੰਦਾ ਜਾ ਕੇ?
ਆਪ ਕਰ ਸਕਦੇ, ਹਾਂ।
ਤੇ ਮਿੱਟੀ ਵਾਲੀ ਜਗ੍ਹਾ ਤੇ ਹੀ ਸਾਰਾ ਫਿੱਟ ਹੁੰਦਾ ਜਾਂ ਕੋਈ ਪੱਕੇ ਥਾਂ ਤੇ ਵੀ ਰੱਖਿਆ ਕੋਈ ਸਟੈਂਡ ਆ ਪਿੱਛੇ?
ਪੱਕੇ ਥਾਂ ਤੇ ਵੀ ਹੋ ਜਾਂਦਾ ਜੀ। ਹਾਂ, ਹਾਂਜੀ।
ਅੱਛਾ।
ਹੋ ਜਾਂਦਾ ਜੀ।
ਤੇ ਇਹ ਕਿੰਨੇ ਕੁ ਦਾ ਪ੍ਰੋਜੈਕਟ ਹੈਗਾ?
6500 ਰੁਪਏ ਦਾ ਜੀ।
6500 ਦਾ?
ਹਾਂਜੀ।
ਤੇ ਉਹ ਕੁਰਸੀਆਂ ਜੇ ਕਿੰਨੀਆਂ, ਕਿੰਨੇ ਬਣਾ ਕੇ ਦਿੰਦੇ ਹੋ? ਚਾਰ ਜਾਂ ਤੇ ਸੈੱਟ ਬਣਾ ਕੇ ਦਿੰਦੇ ਹੋ, ਕਹਿਣ ਦਾ ਭਾਵ ਹੈ।
ਚਾਰ ਵੀ ਬਣਾ ਦਿਆਂਗੇ, ਛੇ ਵੀ ਬਣਾ ਦਿਆਂਗੇ। ਹਾਂਜੀ।
ਜੀ ਬਿਲਕੁਲ, ਤੁਹਾਨੂੰ ਦੱਸਿਆ ਹੈ ਕਿ ਬਾਈ ਵੱਲੋਂ ਵਧੀਆ ਚੰਗਾ ਕੰਮ ਕੀਤਾ ਜਾ ਰਿਹਾ। ਇਹ ਅਕਸਰ ਹੀ ਆਪਾਂ ਘਰਾਂ ਕੋਠੀਆਂ 'ਚ ਦੇਖਦੇ ਆ, ਘਰਾਂ 'ਚ ਆਪਾਂ ਟੇਬਲ ਲਿਆਂਦੇ ਹੁੰਦੇ ਆ, ਕੁਰਸੀਆਂ ਲਿਆਂਦੇ ਹੁੰਦੇ, ਟੁੱਟ ਵੀ ਜਾਂਦੀ ਆ, ਬਾਅਦ 'ਚ ਆਪਾਂ ਕਹਿੰਦੇ ਸਿੱਟ ਦਈਏ, ਪਰ ਆਹ ਬਾਈ ਵੱਲੋਂ ਚੰਗੀ ਚੀਜ਼ ਬਣਾਈ ਗਈ ਆ।
ਆਹ ਸਾਡੇ ਪਿੰਡ ਦਾ ਲੰਬੜਦਾਰ ਆ ਜੀ।
ਨੰਬਰਦਾਰ ਜੀ, ਆਹ ਮਾਈਕ ਫੜੋ ਬਾਈ ਤੋਂ, ਆਪਾਂ ਨੰਬਰਦਾਰ ਨਾਲ ਵੀ ਗੱਲਬਾਤ ਕਰਦੇ ਆ, ਕਿਉਂਕਿ ਬਾਈ ਵੱਲੋਂ ਜਿਹੜਾ ਇਹ ਫੈਕਟਰੀ ਲਾਈ ਗਈ ਹੈ, ਚੰਗੀ ਚੀਜ਼ ਬਣਾਈ ਜਾ ਰਹੀ ਹੈ। ਬਾਈ, ਤੁਸੀਂ ਨੰਬਰਦਾਰ ਹੋ ਪਿੰਡ ਦੇ, ਕਿਵੇਂ ਬਾਈ ਦਾ ਕੰਮ ਲੱਗਦਾ ਲੁਗਦਾ?
ਠੀਕ ਹੈ ਜੀ, ਬਹੁਤ ਠੀਕ ਹੈ ਕੰਮ।
ਚੰਗਾ ਕੰਮ ਹੈ?
ਹਾਂ ਜੀ, ਹਾਂ।
ਤੇ ਆਹ ਬਾਈ ਨੇ ਰੋਡ ਤੇ ਹੀ ਲਾ ਲਈ ਬਾਈ ਫੈਕਟਰੀ, ਕਹਿੰਦੇ ਖੇਤੀਬਾੜੀ ਛੱਡ ਕੇ ਇਹਨੇ।
ਹਾਂ ਜੀ, ਕੰਮ ਹੀ ਰੋਡ ਤੇ ਚੱਲਦਾ ਜੀ ਸਾਰਾ ਇਹ ਦੂਜਾ।
ਅੱਛਾ। ਕਿਵੇਂ ਲੱਗਿਆ ਮੁੰਡੇ ਦਾ ਪ੍ਰੋਜੈਕਟ? ਖੇਤੀਬਾੜੀ ਛੱਡੀ ਬੈਠਾ ਤੇ ਤਾਂ।
ਹਾਂ ਜੀ।
ਖੇਤੀਬਾੜੀ ਛੱਡ ਕੇ ਤੇ ਫੈਕਟਰੀ 'ਚ ਆ ਗਿਆ, ਇਹ ਫੈਕਟਰੀ ਲਾ ਲਈ ਇਹਨੇ।
ਕੰਮ ਵਧੀਆ ਚੱਲਦਾ ਜੀ, ਕੰਮ ਕੋਈ ਵੀ ਮਾੜਾ ਤਾਂ ਖੇਤੀ ਵੀ ਨਹੀਂ ਮਾੜੀ, ਕੋਈ ਵੀ ਨਹੀਂ ਮਾੜਾ, ਕੋਈ ਕੰਮ ਕੋਈ ਵੀ ਨਹੀਂ ਮਾੜਾ।
ਬਾਈ ਦੀ ਮਿਹਨਤ ਨੂੰ ਕਿਸ ਤਰ੍ਹਾਂ ਦੇਖਦੇ ਹੋ ਫਿਰ ਤੁਸੀਂ?
ਠੀਕ ਹੈ ਜੀ, ਬਹੁਤ ਇਮਾਨਦਾਰੀ ਨਾਲ ਬੰਦਾ ਕੰਮ ਕਰ ਰਿਹਾ ਹੈ, ਬਹੁਤ ਮਿਹਨਤ ਚੰਗੀ ਹੈ ਜੀ।
ਮਿਹਨਤ ਚੰਗੀ ਲਾਉਂਦਾ।
ਕਰਦਾ, ਹਾਂ।
ਤੇ ਬੋਲ ਚਾਲ ਬਾਈ ਦਾ ਕਿਹੋ ਜਿਹਾ ਹੈ?
ਠੀਕ ਹੈ ਜੀ, ਵਧੀਆ।
ਅੱਛਾ, ਜੱਟਾਂ ਨੂੰ ਫਾਇਦਾ ਦਿੰਦਾ ਕਿ ਗੱਲਾਂ ਨਾਲ ਹੀ ਬਾਈ ਨੇ ਕਰਤਾ ਹੈ?
ਨਹੀਂ ਜੀ, ਨਹੀਂ, ਕਰਦਾ ਜੀ, ਫਾਇਦਾ ਵੀ ਅਕਸਰ ਵੀ ਸਾਰਾ ਕੁਝ ਹੀ ਹੁੰਦਾ ਜੀ, ਫਾਇਦਾ ਵੀ ਹੁੰਦਾ ਜੀ।
ਅੱਛਾ, ਤੇ ਬਾਈ ਦੇ ਜਿਹੜੇ ਖੰਭੇ ਦੇਖੇ, ਕਹਿੰਦੇ ਜੱਟਾਂ ਦੀਆਂ ਲੜਾਈਆਂ ਲੜੂਈਆਂ ਵਾਸਤੇ ਰੱਖੇ ਸੀਗੇ, ਕਿ ਲੜਾਈਆਂ ਮੈਂ ਖਤਮ ਕਰਦਾ ਬਾਈ ਕਹਿੰਦਾ, ਹੈਗੀ ਆ ਸੱਚਾਈ ਕਿ ਐਵੇਂ ਗੱਲਾਂ ਨਾਲ ਹੀ ਕਰ ਗਿਆ ਇਹ?
ਨਹੀਂ, ਫਰਕ ਤਾਂ ਹੁੰਦਾ ਹੀ ਹੈ ਜੀ ਦੂਜਾ ਅਕਸਰ ਵੀ ਕਿਤੇ ਵੀ ਦੂਜਾ ਜਦੋਂ ਕੋਈ ਮਿਹਨਤੀ ਹੁੰਦੀ ਜਾਂ ਕਿਤੇ ਉੱਥੇ ਲੱਗਦੇ ਆ ਇਹ, ਉਹਦੇ ਨਾਲ।
ਫਿਰ ਇਹਨੂੰ ਬੁਲਾਉਂਦੇ ਹੋਣਗੇ ਦੂਰ ਦੂਰ?
ਹਾਂਜੀ।
ਲੋਕ ਬੁਲਾਉਣ, ਜੱਟ ਬੁਲਾਉਣ ਆਉਂਦੇ ਹੋਣਗੇ ਵੀ ਆਹ ਸਾਨੂੰ ਖੰਭੇ ਦੇ ਵੀ ਲੜਾਈ ਖਤਮ ਕਰਨੀ ਹੈ।
ਹਾਂ ਜੀ ਹਾਂ, ਬੁਲਾਉਂਦੇ ਆ।
ਵੀ ਡੰਡਾ ਸੋਟਿਆਂ ਨਾਲੋਂ ਤਾਂ ਇਹੀ ਚੰਗੇ ਆ, ਚੱਲ ਇਹੋ ਜਿਹੇ ਲਾ ਲਈਏ ਆਪਾਂ।
ਹਾਂ, ਵਧੀਆ ਜੀ।
ਚਲੋ ਬਾਈ ਹੋਰ ਵੀ ਇਹਦੇ ਪਿੰਡ ਦੇ ਨਾਲ ਹੈ, ਗੱਲਬਾਤ ਕਰਦੇ। ਬਾਈ ਜੀ, ਮਾਈਕ ਦਿਓ ਬਾਈ ਨੂੰ, ਬਾਈ ਨਾਲ ਇਹਨਾਂ ਨਾਲ ਵੀ ਬਾਈ ਕਰ ਲਈਏ ਗੱਲ, ਕਿਉਂਕਿ ਪਿੰਡ ਵਾਲੇ ਜ਼ਰੂਰੀ ਹੈ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਹੈ ਪਿੰਡਾਂ ਵਾਲੇ ਜ਼ਰੂਰ ਇੱਕ ਦੂਜੇ ਦੀ ਲੱਤਾਂ ਖਿੱਚਦੇ ਆ, ਪਰ ਬਾਈ ਦਾ ਸਹਿਯੋਗ ਬਹੁਤ ਪਿੰਡ ਵਾਲੇ ਕਰ ਰਹੇ ਆ। ਬਾਈ, ਕਿਵੇਂ ਆ ਕੰਮ ਕਰ ਰਹੇ ਦਾ ਬਾਈ ਦਾ?
ਬਹੁਤ ਵਧੀਆ ਜੀ।
ਚੰਗਾ ਪ੍ਰੋਜੈਕਟ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਪ੍ਰੋਜੈਕਟ ਹੈ ਨਾ। ਨੱਕੇ ਬਣਾਉਂਦਾ ਜਿਹੜੇ, ਇੱਕ ਤਾਂ ਵਾਈਬ੍ਰੇਟਰ ਮਸ਼ੀਨ ਚਲਾਉਂਦਾ ਹੈ। ਸਟੀਲ ਦੇ ਕੁੰਡੇ ਪਾਉਂਦਾ ਹੈ, ਵਧੀਆ ਕਿਨਾਰੀ ਹੁੰਦੀ ਹੈ, ਕੋਈ ਦਿੱਕਤ ਨਹੀਂ। ਬੱਚਾ ਆ, ਛੋਟਾ ਬੱਚਾ ਵੀ ਲਾ ਦਿੰਦਾ ਹੈ। ਹੌਲੀ ਫੱਟੀ ਬਿਲਕੁਲ ਚੱਕ ਕੇ ਲਾ ਸਕਦਾ ਹੈ। ਨਾ ਕੋਈ ਪਾਣੀ ਲੀਕ। ਫਿਰ ਰਬੜ ਦੀ ਨੱਕੇ ਦੀ ਫੈਕਟਰੀ ਹੈ ਬਾਈ ਕੋਲੇ, ਉਹ ਵੀ ਨੱਕੇ ਬਹੁਤ ਵਧੀਆ ਹੈ, 5 ਸਾਲਾਂ ਦੀ ਗਾਰੰਟੀ ਹੈ, GSI bill ਤੇ ਦਿੰਦੇ ਆ।
ਅੱਛਾ, ਬਿੱਲ ਵੀ ਦੇ ਦਿੰਦਾ?
ਹਾਂ, ਬਿੱਲ ਵੀ ਪੱਕਾ।
ਤੇ ਜੇ ਬਿੱਲ ਬੁੱਲ ਨਹੀਂ ਲੈਣਾ ਬਾਈ ਨੇ ਫੇਰ ਕਿਸੇ ਨੇ, ਤੇ ਫਿਰ ਉਹ ਕਿਵੇਂ ਕਰਦੇ ਆ?
ਕੋਈ ਨਹੀਂ, ਨਹੀਂ, ਰੇਟ ਘੱਟ ਵੀ ਕਰ ਦਿੰਦਾ ਹੈ।
ਰੇਟ ਘੱਟ ਕਰ ਦਿੰਦਾ?
ਕਾਰਨ ਹੈ ਵੀ ਬਿੱਲ ਨਾ ਵੀ ਲਵੇ ਨਾ, ਇਮਾਨਦਾਰ ਬੰਦਾ ਜਦੋਂ ਮਰਜ਼ੀ ਆ ਕੇ ਕਹੇ ਵੀ ਇਸ ਤਰੀਕ ਨੂੰ ਮੈਂ ਲੈ ਕੇ ਗਿਆ ਸੀ, ਵਾਪਸ ਕਰਨਾ, ਕੋਈ ਵਾਪਸ ਦੀ ਤਾਂ ਲੋੜ ਹੀ ਨਹੀਂ ਪੈਂਦੀ, ਪਹਿਲੀ ਗੱਲ ਹੈ। 5 ਸਾਲ ਦੀ ਗਾਰੰਟੀ, ਨਾ ਟੁੱਟੇ ਨਾ ਭੱਜੇ, ਸੋਨੇ ਤੋਂ ਮਾਰ ਕੇ ਵਿਖਾ ਦਿੰਦੇ ਕੰਧ ਨਾਲ। ਅੱਛਾ। ਨੱਕਾ, ਨਾ ਕੋਈ ਟੁੱਟੇ ਨਾ ਕਰੇ, ਬਹੁਤ ਵਧੀਆ ਕੰਮ ਹੈ।
ਚੰਗਾ ਕੰਮ ਚੱਲ ਰਿਹਾ।
ਹਾਂਜੀ।
ਇੱਕ ਬਾਈ ਨੇ ਦੱਸਿਆ, ਕਹਿੰਦਾ ਮੈਂ ਲੋਹੇ ਦੀ ਨਹੀਂ ਉਹ ਚੀਜ਼ ਵਰਤਦਾ। ਚਲੋ ਤੁਸੀਂ ਪਿੰਡਾਂ ਵਾਲੇ ਹੋ, ਸਾਨੂੰ ਤਾਂ ਚਲੋ ਸ਼ਹਿਰਾਂ ਵਾਲੇ ਹੋਣ ਕਰਕੇ ਘੱਟ ਪਤਾ ਹੁੰਦਾ।
ਕਾਰਨ ਆਇਆ ਜੀ।
ਬਾਈ ਨੇ ਉਹ ਕਹਿੰਦਾ ਮੈਂ ਸਟੀਲ ਦੀ ਲਾਈ ਆ ਉਹ ਚੀਜ਼।
ਕਾਰਨ ਨੇ ਜੀ, ਲੋਹੇ ਦੇ ਜਿਹੜੇ ਕੁੰਡੇ ਆ ਨਾ, ਉਹ ਪਾਣੀ ਮਾੜੇ, ਜਿੱਥੇ ਕਈ ਵਾਰੀ ਬੋਰਾਂ ਦੇ ਪਾਣੀ ਮਾੜੇ ਆ, ਉਹ ਗਲ ਜਾਂਦੇ ਆ, ਮੁੜ ਕੇ ਹੱਥ ਚ ਵੱਜਦੇ ਆ। ਸਟੀਲ ਦੇ ਕੁੰਡੇ ਆ, 20-25 ਸਾਲ ਮਰਦੇ ਨਹੀਂ।
ਅੱਛਾ।
ਹਾਂਜੀ।
ਤੇ ਬਾਈ ਦਾ ਰੇਟ ਰੂਟ ਵੀ ਕਹਿੰਦੇ ਵੀ ਹਾਈ ਫਾਈ ਹੋ ਜਾਂਦਾ ਫਿਰ।
ਕਾਰਨ ਨਾ ਬਾਈ ਆਪ ਖੇਤੀ ਕਰਦਾ ਰਿਹਾ। ਅੱਛਾ। ਇਹਨੂੰ ਪਤਾ ਵੀ ਜ਼ਿਮੀਂਦਾਰਾ ਕਿੱਡਾ ਕੁ ਔਖਾ ਹੈ। ਅੱਛਾ। ਵੀ ਜ਼ਿਮੀਂਦਾਰਾਂ ਦੇ ਖੇਤੀ ਦਿਨ ਪੂਰ ਰਾਤ ਮਿਹਨਤ ਕਰਕੇ ਪੈਸੇ ਕਿਵੇਂ ਬਣਦੇ ਆ।
ਸਹੀ ਗੱਲ ਹੈ।
ਜ਼ਿਮੀਂਦਾਰਾਂ ਨੂੰ ਰੇਟ ਜਮਾਂ ਵਾਜਬ ਲਾਉਂਦਾ ਹੈ, ਸਹੀ ਚੀਜ਼ ਦਿੰਦਾ ਹੈ।
ਚੰਗੀ ਗੱਲ ਹੈ ਬਾਈ, ਕਿਉਂਕਿ ਅੱਜ ਕੱਲ ਕੋਈ ਕੋਈ ਸੋਚਦਾ, ਹਰ ਕੋਈ ਸੋਚਦਾ।
ਇਹਨੇ ਆਪ ਖੇਤੀ ਕੀਤੀ, ਇਹਨੂੰ ਪਤਾ ਖੇਤੀ ਦਾ ਦੁੱਖ ਕਿੱਡਾ ਕੁ ਹੈ, ਜ਼ਿਮੀਂਦਾਰਾਂ ਦਾ ਹੱਕ ਦੀ ਗੱਲ ਕਰਦਾ ਏ, ਵਾਜਬ ਰੇਟ ਤੇ ਦਿੰਦਾ ਏ।
ਤੇ ਬਾਈ, ਜਿੱਥੇ ਆਪਾਂ ਬੈਠ ਗਏ ਆ, ਇਹ ਤੁਹਾਨੂੰ ਪ੍ਰੋਜੈਕਟ ਕਿਵੇਂ ਲੱਗਿਆ? ਤੁਸੀਂ ਪਿੰਡਾਂ ਵਾਲੇ ਪਰ ਇੱਥੇ ਤਾਸ਼ ਤੂਸ਼ ਵੀ ਖੇਡਦੇ ਹੋ?
ਇਹ ਨਾ ਜੀ, ਮੰਨ ਕੇ ਚੱਲੋ ਕਾਰਨ ਪਤਾ ਕੀ ਹੈ ਜੀ, ਖੇਤ 'ਚ ਆਪਾਂ ਮੋਟਰ ਤੇ, ਖੇਤ ਮੋਟਰ ਆਪਣੀ, ਕੋਠਾ ਪਾਇਆ, ਉੱਥੇ ਲੱਗਿਆ ਹੋਵੇ। ਮੰਨ ਕੇ ਜਿਵੇਂ ਜ਼ਿਮੀਂਦਾਰ ਕਈ ਪੈਗ ਸ਼ੈਗ ਦੇ ਸ਼ੌਕੀਨ ਹੁੰਦੇ ਆ, ਹਾਂ। ਉਹ ਲਾ ਲੈਂਦੇ ਆ, ਜਾਂ ਆਪਾਂ ਪਿੰਡ 'ਚ ਕੋਈ ਸੱਥ 'ਚ ਕਿਤੇ ਖੇਤ ਘਰੇ ਤਾਸ਼ ਤੂਸ਼ ਖੇਡਣ ਵਾਸਤੇ, ਜਾਂ ਵੈਸੇ ਇੰਜੋਏ ਵੱਡੀਆਂ ਕੋਠੀਆਂ 'ਚ ਲਾ ਕੇ ਪਰਿਵਾਰ ਨੇ ਬਹਿਣਾ, ਧੁੱਪੇ ਲਾ ਲੈਂਦਾ ਹੈ। ਬਹੁਤ ਵਧੀਆ ਚੀਜ਼
ਫਿਰ ਤੁਸੀਂ ਮੇਲਾ ਇੱਥੇ ਹੀ ਲਾਈ ਰੱਖਦੇ ਆ ਬਾਈ ਕੋਲ ਬੈਠੇ ਵਿਹਲੇ?
ਹਾਂਜੀ, ਹਾਂਜੀ, ਹਾਂਜੀ।
ਚਲੋ ਚੰਗੀ ਗੱਲ ਹੈ ਬਾਈ ਵੱਲੋਂ ਚੰਗੀ, ਹਾਲਾਂਕਿ ਪਿੰਡ ਵਾਲਿਆਂ ਵੱਲੋਂ ਕਾਫੀ ਤਾਰੀਫ ਕੀਤੀ ਜਾ ਰਹੀ ਹੈ। ਤੇ ਬਾਈ ਨਾਲ ਗੱਲਬਾਤ ਫਿਰ ਕਰਾਂ, ਕਿਉਂਕਿ ਬਾਈ ਦਾ ਨੰਬਰ ਵੀ ਜ਼ਰੂਰੀ ਹੈ, ਕਿਉਂਕਿ ਗਾਹਕਾਂ ਨੂੰ, ਜੋ ਜੱਟਾਂ ਨੂੰ ਵੀ ਚਾਹੀਦਾ ਕਿ ਬਾਈ ਦਾ ਸਹਿਯੋਗ ਕਰਨ, ਕਿਉਂਕਿ ਬੰਦਾ ਚੰਗੀ ਚੀਜ਼ ਬਣਾਉਂਦਾ ਹੈ। ਵੀ ਪੈਸੇ ਦੀ ਕੋਈ ਗੱਲ ਨਹੀਂ, ਬਾਈ ਨੇ ਵੀ ਆਖਿਆ, ਲੋਕ ਵੀ ਅੱਜ ਕੱਲ ਇਹੀ ਚਾਹੁੰਦੇ ਆ, ਪੈਸੇ ਦੀ ਕੋਈ ਗੱਲ ਨਹੀਂ, ਚੀਜ਼ ਚੰਗੀ ਮਿਲਣੀ ਚਾਹੀਦੀ। ਬਾਈ ਨਾਲ ਫਿਰ ਗੱਲ ਕਰਾਂਗੇ, ਬਾਈ ਦਾ ਨੰਬਰ ਵੀ ਆਪਾਂ ਲੈਣਾ ਹੈ। ਬਾਈ ਦਾ ਜਿਹੜਾ ਸਾਰਾ ਐਡਰੈਸ ਲੈ ਲਓ, ਕਿਉਂਕਿ ਬਾਈ ਨੇ ਹੀ ਦੇਣਾ ਸਭ ਕੁਝ, ਬਾਈ ਦਾ ਹੀ ਸਾਰਾ ਪ੍ਰੋਜੈਕਟ ਹੈ। ਬਾਈ ਜੀ, ਇੱਕ ਆਪਦਾ ਸਾਰਾ ਐਡਰੈਸ ਦੱਸ ਦਿਓ ਜਿੱਥੇ ਦੇ ਰੋਡ ਤੇ ਆਪਣੀ ਹੈਗੀ ਹੈ।
ਜੀ, ਮੇਰਾ ਹੈਗਾ ਪਿੰਡ ਬੂੜਾ ਗੁੱਜਰ ਤੇ ਸਾਦਿਕ ਫਿਰੋਜ਼ਪੁਰ ਰੋਡ ਤੇ ਪਿੰਡ ਬੂੜਾ ਗੁੱਜਰ। ਨਾਮ ਮੇਰਾ ਬਲਵਿੰਦਰ ਸਿੰਘ ਆ। 91691 ਨੰਬਰ ਆ, 91000, 91691 91000 ਨੰਬਰ ਆ। WhatsApp ਤੇ ਮੈਸੇਜ ਕਰੋ, ਲੋਕੇਸ਼ਨ ਮੇਰੀ ਨਾਲ ਦੀ ਨਾਲ ਪਹੁੰਚ ਜੂਗੀ।
ਬਈ ਘਰੇ ਭੇਜ ਦਿਆ ਕਰੋਗੇ ਜਾਂ ਕੋਈ ਹੋਮ ਡਿਲੀਵਰੀ ਹੈ ਕਿਸੇ ਤਰ੍ਹਾਂ?
ਬਹੁਤ ਬਹੁਤ ਜਾਂਦੇ ਘਰੇ ਜੀ।
ਅੱਛਾ, ਭੇਜ ਦਿੰਦੇ।
ਪੇਮੈਂਟ ਪਾ ਦਿੰਦਾ, ਗੂਗਲ ਪੇ ਕਰ ਦਿੰਦਾ, ਜਾਂ ਭੇਜ ਦਿੰਦੇ ਆ।
ਘਰੇ ਭੇਜ ਦਿੰਦੇ ਹੋ।
ਹਾਂਜੀ, ਹਾਂਜੀ।
ਤੇ ਰਾਤ ਬਰਾਤ ਦੀ ਜੇ ਬਾਈ ਨੂੰ ਕਿਸੇ ਨੂੰ ਲੋੜ ਪੈ ਜੇ, ਬਾਈ ਯਾਰ ਨੱਕਾ ਟੁੱਟ ਗਿਆ ਜਾਂ ਕੁਝ ਹੋ ਗਿਆ, ਚੀਜ਼ ਟੁੱਟ ਗਈ, ਪਹੁੰਚ ਕਰ ਦੋਗੇ?
ਨਹੀਂ, ਰਾਤ ਹੋ ਵੀ ਜਾਊਗੀ, ਕੋਈ ਖਾਸ ਗੱਲ ਨਹੀਂ।
ਅੱਛਾ, ਕਰ ਦਿਆ ਕਰੋਗੇ?
ਰਾਤ ਨੂੰ, ਹਾਂ, ਇੱਕ ਅੱਧੀ ਫੱਟੀ ਦੀ ਦਿੱਕਤ ਆਉਂਦੀ, ਪਰ ਆਉਂਦੀ ਨਹੀਂ ਰਾਤ ਨੂੰ।
ਅੱਛਾ।
ਗਾਹਕ ਦਿਨੇ ਦਿਨੇ ਆਉਂਦਾ।
ਓਕੇ।
ਹਾਂਜੀ, ਹਾਂਜੀ।
ਚਲੋ, ਜੀ ਬਿਲਕੁਲ। ਸੋ ਬਾਈ ਵੱਲੋਂ ਚੰਗਾ ਚੀਜ਼ ਬਣਾਈ ਜਾ ਰਹੀ ਹੈ, ਚੰਗੀ ਚੀਜ਼ ਬਣਾਈ ਜਾ ਰਹੀ ਹੈ। ਸੋ ਸਾਨੂੰ ਵੀ ਜੱਟਾਂ ਨੂੰ ਤੇ ਆਮ ਜਨਤਾ ਨੂੰ ਵੀ ਚਾਹੀਦਾ ਹੈ ਕਿ ਬਾਈ ਦਾ ਸਹਿਯੋਗ ਕੀਤਾ ਜਾਏ, ਬਾਈ ਦਾ ਕਾਰੋਬਾਰ ਚੰਗਾ ਚਾਹੀਦਾ। ਹਾਲਾਂਕਿ ਬਾਈ ਦਾ ਕਾਰੋਬਾਰ ਬਹੁਤ ਵਧੀਆ ਹੈ, 22 ਸਾਲਾਂ ਤੋਂ ਕੰਮ ਕਰ ਰਿਹਾ ਹੈ, ਚੰਗਾ ਕਾਰੋਬਾਰ ਚੱਲ ਰਿਹਾ, ਤਾਂ ਹੀ ਇੰਨੇ ਸਮੇਂ ਦਾ ਜੁੜਿਆ। ਆਹ ਪ੍ਰੋਜੈਕਟ ਤੁਹਾਨੂੰ ਜ਼ਰੂਰ ਵਾਰ-ਵਾਰ ਅਸੀਂ ਤਾਂ ਦਿਖਾ ਰਹੇ ਹਾਂ ਕਿਉਂਕਿ ਅਕਸਰ ਹੀ ਆਪਾਂ ਨੂੰ ਘਰਾਂ 'ਚ ਜ਼ਰੂਰਤ ਪੈਂਦੀ ਹੈ। ਇਹ ਚੀਜ਼ ਜ਼ਰੂਰ ਇੱਕ ਵਾਰੀ ਆਪਣੇ ਘਰਾਂ ਵਿੱਚ ਬਾਈ ਤੋਂ ਲੈ ਕੇ ਜਾਓ, ਕਿਉਂਕਿ ਆਪਣੇ ਏਰੀਏ ਦੀ ਮਾਲਵੇ ਦੀ ਗੱਲ ਕੀਤੀ ਜਾਵੇ ਤਾਂ ਮਾਲਵੇ ਦੇ ਵਿੱਚ ਹੀ ਨਹੀਂ ਮੈਨੂੰ ਲੱਗਦਾ, ਮੈਂ ਅੱਜ ਪਹਿਲੀ ਵਾਰ, ਆਪ ਖੁਦ ਪਹਿਲੀ ਵਾਰ ਪ੍ਰੋਜੈਕਟ ਦੇਖਿਆ ਹੈ।
ਹੈ ਨਹੀਂ ਕਿਸੇ ਕੋਲ ਜੀ, ਹੈ ਨਹੀਂ।
ਇਹ ਮਾਲਵੇ 'ਚ ਆਪਣੇ ਕਿਸੇ ਕੋਲ ਵੀ ਇਹੋ ਜਿਹੀ ਹੈ ਨਹੀਂ, ਤੇ ਇੱਕ ਵਾਰੀ ਆਹ ਵੀ ਯੂਜ਼ ਜ਼ਰੂਰ ਕਰਕੇ ਦੇਖੋ। ਧੰਨਵਾਦ।
ਉਹ ਜਿਹੜੇ ਪਿਓ ਰੀਲਾਂ ਬਣਾ ਕੇ ਪਾਏਗਾ ਉਹ।
ਉਹ ਹਾਂ, ਸਾਰਾ ਕੁਝ।
ਉਹ ਛੋਟੀਆਂ ਅੱਡ ਬਣਾ ਲਈ।
ਤੁਹਾਡੀ ਜਾਤੀ ਕਾਸਟ ਹੈ?
ਪਰਜਾਪਤ।
ਜ਼ਿਮੀਂਦਾਰ ਹੀ ਹੋ ਤੁਸੀਂ?
ਘੁਮਿਆਰ ਸਿੱਖ। ਜੀ ਅਸੀਂ ਆਮ ਮਾਲ ਤਿਆਰ ਕਰਦੇ ਹਾਂ, ਬਹੁਤ ਵਧੀਆ ਮਾਲ ਆ। ਆਹ ਸਟੀਲ ਦੇ ਕੁੰਡੇ ਲੱਗੇ ਇਹਨਾਂ ਨੂੰ, ਪਰ ਕਿਨਾਰੀ ਫੱਟੀ ਦੀ ਕਿਨਾਰੀ ਬਣੀ ਆ, ਬਹੁਤ ਹੌਲੀ ਫੱਟੀ ਆ। ਆਹ ਦੇਖੋ, ਤੁਹਾਨੂੰ ਫੱਟੀ ਚੱਕ ਕੇ ਦਿਖਾ ਦੇਣਾ। ਆਹ ਮਾਲ ਅੱਜ ਦਾ ਤਿਆਰ ਹੋਇਆ ਹੋਇਆ। ਆਹ ਫੱਟੀ ਦਾ ਕਿਨਾਰੀ ਦੇਖੋ ਜੀ, ਆਹ ਵੇਖੋ ਜੀ, ਆਹ ਕਿਨਾਰੀ ਬਣੀ ਵੀ। ਇੱਥੋਂ ਚਲੋ ਫੱਟੀ ਪਤਲੀ ਕੀਤੀ ਆ, ਪਿੱਛੋਂ ਆਹ ਕਿਨਾਰੀ ਬਣੀ ਵੀ ਆ। ਤਿੰਨ ਕੁੰਡੇ ਲੱਗੇ ਸਟੀਲ ਦੇ ਨਾਲ, ਬਿਲਕੁਲ ਹੌਲੀ ਫੱਟੀ ਆ, ਕੋਈ ਖਾਸ ਵਜਨ ਨਹੀਂ ਗਾ। 2.5 ਫੁੱਟ ਖਾ।
ਤਾਂ ਹੋਣਾ ਚਾਹੀਦਾ ਨਾ ਭਾਜੀ, ਸਾਰੀ ਚੀਜ਼ ਦਾ ਜੋ।
ਆ ਗਿਆ, ਇੱਕ ਮਿੰਟ, ਇੱਕ ਮਿੰਟ।
ਇਹ ਨਾ ਵੀ ਮੈਂ ਹੁਣ ਜੱਬੇ ਨੂੰ ਗਿਆ ਵਾਂ, ਜੱਬਾ ਕਿੱਥੇ ਹੋਊਗਾ?
ਬੋਲਾਂ ਨੂੰ ਯਾਰ।
ਇੱਥੇ ਨੇ ਕੰਮ ਕੀਤਾ ਬਾਈ ਨੇ।
ਬਾਬੇ ਦਾ ਬੇੜਾ ਬਹਿ ਗਿਆ ਕਿ ਬਚ ਗਿਆ?
ਬਹਿ ਗਿਆ।
ਹਟ ਗਿਆ ਤਾਂ।
ਇੱਥੇ ਐਡਾ ਮੋਹਰਾ ਆ ਗਿਆ।
ਕੀ ਹੋ ਗਿਆ?
ਟੀਕਾ ਪੱਕ ਗਿਆ ਉਹਦੇ।
ਆਪਰੇਸ਼ਨ ਹੋਇਆ ਉਹਦਾ ਤਾਂ।
ਤੇ ਹੁਣ ਤਾਂ ਹੋਰ ਨਹੀਂ ਥੋੜਾ ਪਾਉਂਦਾ।
ਉਹਨੂੰ ਸਜ਼ਾ ਮਿਲ ਗਈ ਆਪ ਹੀ।
ਮੇਰੇ ਸਹੁਰਿਆਂ ਤੇ ਪਹੁੰਚ ਗਿਆ।
ਤੁਹਾਡੇ?
ਹਾਂ।
ਇਹ ਸਹੁਰੇ ਜਾ ਵੜਿਆ ਦਾ।
ਤੇ
ਅੱਛਾ। ਤੇ ਉਹਨੇ ਗਲਤ
ਅੱਛਾ, ਅੱਛਾ।
ਹੁਣ ਸਹੁਰੇ ਤੁਹਾਡੇ ਪਿੰਡ ਮੈਂ ਬਹੁਤ ਵਾਰੀ ਆਇਆ।
ਬਾਬੇ ਦੇ ਵੇਲੇ ਸੀਗਾ ਸੀ।
ਉੱਥੇ ਇੱਥੇ ਆਏ।
ਹਾਂ, ਇੱਥੇ ਜਿਹੇ ਹੀ ਖੜ੍ਹੇ ਸੀ। ਇੱਕ, ਹਾਂ, ਪਰ ਇੱਕ ਸ਼ਾਰਟ ਕਰ ਦਿੰਦਾ ਮੈਨੂੰ ਜੀ। ਕੱਲਾ ਨਿਰਮਲ ਹੀ ਬਹੁਤ ਰਹੂਗਾ।
ਨਹੀਂ ਯਾਰ ਬੁੱਗੇ, ਮੈਂ ਤਾਂ ਜਾਊਂਗਾ, ਉਰੇ ਆ।
ਓਏ।
ਉਰੇ ਆ ਯਾਰ।
ਕੀ ਹੋ ਗਿਆ ਤੈਨੂੰ?
ਹੰਡੂਗਾ ਪੂਰਾ।
ਹਾਂ, ਤੋੜ ਕੇ ਦਿਖਾ, ਟੁੱਟ ਗਿਆ ਤਾਂ ਮੇਰੇ ਨਾਲ ਜਾਈਂ। ਮਾਰ ਲਾ, ਹੋਰ ਮਾਰ ਲਾ, ਦੁਬਾਰੇ ਮਾਰ, ਮਾਰ ਲਾ, ਮਾਰ ਲਾ, ਜਿੰਨੇ ਜ਼ੋਰ ਨਾਲ ਵੱਜਦੀ ਹੈ ਮਾਰ। ਮਾਰ ਜਿੰਨੇ ਜ਼ੋਰ ਨਾਲ ਵੱਜਦੀ ਹੈ, ਹੋਰ ਮਾਰ। ਮਾਰ, ਕੋਈ ਨਹੀਂ, ਟੁੱਟ ਗਿਆ ਤਾਂ ਮੇਰੇ ਨਾਲ ਮਾਰ।
ਕਿਵੇਂ ਲੱਗਿਆ, ਮਜ਼ਬੂਤ ਹੈ ਕਿ ਕਿਵੇਂ?
ਨਹੀਂ, ਨਹੀਂ, ਪੂਰਾ ਹੈਵੀ ਹੈ ਯਾਰ।
ਸਹੀ ਹੈ ਜੀ।